ਬਿਆਸ ਦਰਿਆ ਨੇ ਇੱਕ ਵਾਰ ਫਿਰ ਲੋਕਾਂ ਦੀ ਚਿੰਤਾ ਵਧਾ ਕੇ ਰੱਖ ਦਿੱਤੀ ਹੈ। ਲੋਕਾਂ ਨੂੰ ਹੁਣ ਹੜ੍ਹ ਵਰਗਾ ਖਤਰਾ ਉਹਨਾਂ ਦੇ ਉੱਤੇ ਮੰਡਰਾਉਣਾ ਸ਼ੁਰੂ ਹੋ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਿਸਾਨ ਬੇਹੱਦ ਚਿੰਤਤ ਨਜ਼ਰ ਆ ਰਹੇ ਨੇ। ਕਿਹਾ ਜਾ ਰਿਹਾ ਕਿ ਦਿਨੋ ਦਿਨ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਪਿੰਡ ਦੇ ਵਿੱਚ ਹੜ੍ਹ ਆਉਣ ਦਾ ਡਰ ਬਣਿਆ ਹੋਇਆ। ਸੋ ਤਸਵੀਰਾਂ ਤੁਸੀਂ ਖੁਦ ਸਕਰੀਨ ਤੇ ਦੇਖ ਸਕਦੇ ਹੋ। ਕਿਸਾਨ ਵੀਰਾਂ ਦੇ ਵੱਲੋਂ ਅਪੀਲ ਕੀਤੀ ਗਈ ਕਿ ਇਸ ਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਖਤਰੇ ਦੇ ਨਿਸ਼ਾਨ ਤੇ ਉਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਕਿਤੇ ਉਹਨਾਂ ਦੀਆਂ ਫਸਲਾਂ ਜਿਹੜੀਆਂ ਆ, ਸੈਂਕੜੇ ਏਕੜ ਫਸਲ ਖਰਾਬ ਨਾ ਹੋ ਜਾਏ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਹਰ ਸਾਲ ਸੈਂਕੜੇ ਏਕੜ ਫਸਲ ਦਰਿਆ ਬਿਆਸ ਦੀ ਮਾਰ ਹੇਠ ਆ ਜਾਂਦੀ ਹੈ, ਜਿਸ ਦੇ ਚਲਦਿਆਂ ਪਿੰਡ ਤੁੰਦਾ ਦੇ ਨਾਲ ਲੱਗਦੇ ਦਰਿਆ ਬਿਆਸ ਕਿਨਾਰੇ ਪੱਥਰ ਦੀਆਂ ਰੋਕਾਂ ਲਾ ਕੇ ਕਿਸਾਨਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ। ਕਿਹਾ ਜਾ ਰਿਹਾ ਹੈ ਕਿ ਦਰਿਆ ਦੇ ਕੋਲ ਪਾਣੀ ਦੀਆਂ ਰੋਕਾਂ ਲਾਉਣੀਆਂ ਚਾਹੀਦੀਆਂ ਨੇ, ਜਿਸ ਦੇ ਨਾਲ ਉਹ ਸੁੱਖ ਦਾ ਸਾਹ ਲੈ ਸਕਦੇ ਨੇ।
ਮੇਰਾ ਨਾਮ ਵਰਿਆਮ ਸਿੰਘ ਆ ਜੀ, ਪਿੰਡ ਮੇਰਾ ਧੁੰਦਾ ਵਾ, ਉਮਰ ਮੇਰੀ ਅੱਸੀ ਸਾਲ ਆ।
ਪਿੰਡ
ਮੈਂ ਇਹ ਜਿਹੜਾ ਬਿਆਸ ਦਰਿਆ ਵਗ ਰਿਹਾ ਜੀ, ਇਹ ਸਾਡੀਆਂ ਮਾਲਕੀਆਂ ਦੇ ਵਿੱਚ ਵਗ ਰਿਹਾ। ਹੁਣ ਇਹ ਮੌਕੇ 'ਤੇ ਅਸੀਂ ਖੜ੍ਹੇ ਹਾਂ। ਇਹ ਜਿਹੜੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ। ਇੱਕ ਕਿੱਲਾ ਸਿਰਫ ਸਾਡੇ ਪਿੰਡ ਦਾ ਰਹਿ ਗਿਆ ਵਾ ਦਸ ਫਾਸਲਾ, ਅਤੇ ਇਹ ਦਰਿਆ ਨੇ ਮਾਰ ਕਰਕੇ ਪਿੰਡ ਵੀ ਸਾਡਾ ਸਾਰਾ ਢਹਿ ਜਾਣਾ ਵਾ। ਹੁਣ ਸਾਡੀਆਂ ਜੱਦੀਆਂ ਮਾਲਕੀਆਂ ਜਿਹੜੀਆਂ ਉਹ ਢਹਿਣ ਡੀਆਂ, ਮੌਕੇ 'ਤੇ ਅਸੀਂ ਖੜ੍ਹੇ ਹਾਂ। ਪ੍ਰਸ਼ਾਸਨ ਨੂੰ ਅਸੀਂ ਕਹਿਣ ਦੇ ਹਾਂ ਵੀ ਸਾਡੀ ਜਲਦੀ ਤੋਂ ਜਲਦੀ ਇਹ ਐਕਸ਼ਨ ਲੈਣ, ਨਹੀਂ ਤਾਂ ਸਾਡੇ ਪਿੰਡ ਨੇ ਵੀ ਢਹਿ ਜਾਣਾ। ਸਾਡੀ ਜ਼ਮੀਨਾਂ ਵੀ ਸੈਂਕੜੇ ਏਕੜ ਜਿਹੜੀ ਆ ਇਸ ਵੇਲੇ ਦਰਿਆ ਦੇ ਵਿੱਚ ਵਗ ਰਹੀ ਆ। ਸਾਨੂੰ ਮੁਆਵਜ਼ਾ ਵੀ ਨਹੀਂ ਅਜੇ ਤਾਈਂ ਮਾਲਕੀਆਂ ਦਾ ਮਿਲਿਆ।
ਕਿੰਨੀ ਕੁ ਦੂਰੀ ਤੇ ਰਹਿ ਗਿਆ ਪਿੰਡ ਤੁਹਾਡਾ?
ਪਿੰਡ ਸਾਰਾ ਜੀ ਚਾਰ ਕਿੱਲੇ ਰਹਿ ਗਿਆ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਹਾਂ ਜੇ ਇਹ ਸਪਰ ਨਾ ਲੱਗੇ ਤੇ ਸਾਡਾ ਪਿੰਡ ਵੀ ਗਿਆ ਅਤੇ ਜਿਹੜੀ ਆ ਜ਼ਮੀਨ ਸਾਡੀ ਪੱਕੀ ਢਹਿ ਰਹੀ ਮਾਲਕੀਆਂ ਜੱਦੀ, ਇਹ ਵੀ ਨਹੀਂ ਰਹਿਣੀਆਂ।
ਤੁਹਾਡਾ ਪਿੰਡ?
ਮੇਰਾ ਨਾਮ ਰਿਸ਼ਪਾਲ ਸਿੰਘ ਹੈ ਜੀ, ਸਾਡਾ ਪਿੰਡ ਧੁੰਦਾ ਜੀ।
ਕੀ ਕਹਿਣਾ ਚਾਹੁੰਦੇ ਜੀ ਤੁਸੀਂ ਇਕੱਠੇ ਹੋਏ ਜਿਹੜੇ ਬੰਦ?
ਅਸੀਂ ਪੂਰੇ ਪਿੰਡ ਵੱਲੋਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡਾ ਆਹ ਸੈਂਕੜੇ ਏਕੜ ਦੀ ਜ਼ਮੀਨ ਹੈ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਸਾਡੀਆਂ ਨੰਬਰੀ ਜ਼ਮੀਨਾਂ ਨੇ, ਸਾਡੀ ਮਾਲਕੀ ਹੈ। ਪਹਿਲਾਂ ਤਾਂ ਕਈ ਸਾਲਾਂ ਤੋਂ ਸਾਡੀ ਅੱਧੀ ਜ਼ਮੀਨ ਦੇ ਵਿੱਚ ਵੈਸੇ ਵਗਦਾ ਰਿਹਾ ਸੀਗਾ ਅਤੇ ਹੁਣ ਤਾਂ ਆਹ ਤਿੰਨਾਂ ਚੌਂ ਦਿਨਾਂ ਦੇ ਵਿੱਚ ਹੀ ਆਹ ਘੱਟੋ ਘੱਟ ਵੀ ਜਦ ਚਾਲੀ ਪੰਜਾਹ ਕਿੱਲੇ ਜ਼ਮੀਨ ਦੇ ਦਰਿਆ ਦੇ ਜਿਹੜੇ ਇਹ ਢਾਈ ਢਾਈ ਦਰਿਆ ਨੇ ਆਪਣੇ ਨਾਲ ਮਿਲਾ ਲਏ ਆ। ਇਸ ਤੋਂ ਬਾਅਦ ਜਿਹੜੀ ਜ਼ਮੀਨ ਅੱਗੇ ਆਪਾਂ ਅਗਲੇ ਪਾਸੇ ਆ, ਉਹ ਤਾਂ ਬਿਲਕੁਲ ਨੀਵੀਂ ਜ਼ਮੀਨ ਆ। ਜੇ ਸਾਡਾ ਅੱਧਾ ਕਿੱਲਾ ਦਰਿਆ ਕ੍ਰੋਸ ਕਰ ਜਾਂਦਾ ਅਤੇ ਇਹ ਸਾਡੇ ਪਿੰਡ ਨੂੰ ਬਿਲਕੁਲ ਜ਼ਿਆਦਾ ਢਾਹ ਲੱਗਣੀ ਆ, ਸਾਡਾ ਅੱਧਾ ਪਿੰਡ ਵੀ ਢਹਿ ਸਕਦਾ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਹ ਪੂਰਾ ਕਨਫਰਮ ਨਹੀਂ ਗਾ ਕਿ ਡੀ ਸੀ ਸਾਹਿਬ ਨੇ ਪਿੱਛੇ ਸਪਰ ਪਾਸ ਕੀਤੇ ਜਾਂ ਨਹੀਂ ਕੀਤੇ। ਜੇ ਨਹੀਂ ਕੀਤੇ ਤਾਂ ਅਸੀਂ ਕਹਿੰਦੇ ਜਲਦ ਤੋਂ ਜਲਦ ਸਾਡੀ ਇਹ ਸਪਰ ਲਾ ਕੇ ਅਤੇ ਸਾਡੇ ਪਿੰਡ ਨੂੰ ਬਚਾਅ ਕੀਤਾ ਜਾਵੇ, ਸਾਡੇ ਜਿਹੜੇ ਜੱਦੀ ਜਾਇਦਾਦਾਂ ਨੇ, ਜ਼ਮੀਨਾਂ ਨੇ, ਉਹ ਉਹਦਾ ਬਚਾਅ ਕੀਤਾ ਜਾਵੇ ਅਤੇ ਜਿਹੜਾ ਸਾਨੂੰ ਬਣਦਾ ਮੁਆਵਜ਼ਾ ਸਾਡੀ ਬਣੀਆਂ ਜ਼ਮੀਨਾਂ ਵਿੱਚ ਦਰਿਆ ਦਾ ਪੱਕਾ ਦਰਿਆ ਵਗਦਾ, ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ। ਸਾਡੀ ਇਹ ਸਰਕਾਰ ਨੂੰ ਸਾਡੇ ਵੱਲੋਂ ਰਿਕੁਐਸਟ ਆ ਪੂਰੇ ਪਿੰਡ ਵੱਲੋਂ।
ਮੇਰਾ ਨਾਮ ਮਲਕੀਤ ਸਿੰਘ ਆ ਜੀ, ਪਿੰਡ ਧੁੰਦਾ।
ਕਿਹੜਾ ਪਿੰਡ ਜੀ? ਜਿਹੜੇ ਤੁਸੀਂ ਅੱਜ ਇਕੱਠੇ ਹੋਏ ਜੇ ਇੱਥੇ, ਕੀ ਮਸਲਾ ਸਾਰਾ?
ਸਾਡਾ ਮਸਲਾ ਇਹ ਹੈ ਜੀ, ਪਿੰਡ ਧੁੰਦੇ ਦੇ ਬਿਆਸ ਦਰਿਆ ਦੇ ਉੱਤੇ ਖੜ੍ਹੇ ਹਾਂ ਅਸੀਂ ਜੀ। ਸਾਡੀ ਨੰਬਰੀ ਜ਼ਮੀਨ ਆ, ਇਹ ਦਰਿਆ ਦੇ ਵਿੱਚ ਢਹਿਣ ਡਈ ਆ।
ਜ਼ਮੀਨ ਤੇ ਸਾਡੀ ਅੱਗੇ ਹੀ ਪਹਿਲੋਂ ਢਹਿ ਚੁੱਕੀ ਆ ਤੇ ਹੁਣ ਸਾਡੇ ਪਿੰਡ ਨੂੰ ਖਤਰਾ। ਉਹਦਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ ਸਾਡੀ ਬੇਨਤੀ ਸੁਣੀ ਜਾਵੇ ਤੇ ਇੱਥੇ ਸਪਰ ਲੱਗਣ ਸਪਰ ਲੱਗਣ ਜਾਂ ਨੋਜਾਂ ਲੱਗਣ ਤੇ ਪਿੰਡ ਦਾ ਬਚਾਅ ਹੋ ਸਕੇ। ਤੇ ਦਰਿਆ ਤੇ ਰਾਤ ਦਿਨ ਹੀ ਢਹਿ ਰਿਹਾ ਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ। ਤੇ ਪ੍ਰਸ਼ਾਸਨ ਆਉਂਦਾ ਵੇਖ ਕੇ ਚਲੇ ਜਾਂਦਾ, ਪਰ ਸਾਡੀ ਸੁਣਦਾ ਕੋਈ ਨਹੀਂਗਾ। ਤੇ ਸਾਡੀ ਬੇਨਤੀ ਆ ਮਾਨ ਸਰਕਾਰ ਨੂੰ ਵੀ, ਪਿੰਡ ਧੂੰਦੇ ਨੂੰ ਨੋਜਾਂ ਲਾ ਕੇ ਜਾਂ ਸਪਰ ਲਾ ਕੇ ਤੇ ਬਚਾਇਆ ਜਾਵੇ ਤੇ ਪਿੰਡ ਵਾਸੀਆਂ ਨੂੰ ਰਾਹਤ ਦਵਾਈ ਜਾਵੇ।
ਇਸ ਵੇਲੇ ਜਿਹੜੀ ਦਰਿਆ ਦੀ ਸਥਿਤੀ ਕੀ ਬਣੀ ਹੋਈ ਆ, ਜਿਹੜੀ ਇਹ ਹਰ ਸਾਲ ਮਾਰ ਵੱਜਦੀ ਹੈ?
ਹਰ ਸਾਲ ਹਰ ਸਾਲ ਮਾਰ ਵੱਜਦੀ ਆ ਦਰਿਆ ਦੀ ਜੀ।
ਹੁਣ ਇਸ ਵੇਲੇ ਕੀ ਸਥਿਤੀ ਹੈ?
ਐਸ ਇਸ ਟਾਈਮ ਤੇ ਸਥਿਤੀ ਇਹ ਆ, ਜਿਹੜਾ ਪਿੰਡ ਦਾ ਰਾਹ ਚੱਲ ਰਿਹਾ ਉਹ ਤੋਂ ਸਿਰਫ ਇੱਕ ਕਿੱਲਾ ਦੂਰ ਵਾ ਰਾਹ ਤੋਂ।
ਦਸ ਦਸ ਕਰਮਾਂ ਰੋਜ਼ ਢਹਿਣ ਡਈ ਆ ਜੀ। ਦਸ ਦਸ ਰੋਜ਼ ਦੀ ਦਸ ਕਰਮਾਂ ਥੱਲੇ ਜਾਣ ਡਈ ਆ ਜ਼ਮੀਨ। ਹਾਂਜੀ ਹਾਂਜੀ ਹਾਂ ਇਹ ਤਾਂ।
ਐਰ ਕੀ ਕਮ ਸੇ ਕਮ ਜਿਹੜਾ ਰਾਹ ਚੱਲ ਰਿਹਾ, ਪੰਜਾਹ ਕਿੱਲੇ ਜ਼ਮੀਨ ਐਰ ਕੀ ਤਾਜ਼ੀ ਵਿੱਚ ਢਹਿ ਕੇ ਡਿੱਗ ਵਿੱਚ ਡਿੱਗ ਪਈ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਆ ਜੀ, ਇੱਥੇ ਜਾਂ ਤੇ ਨੋਜਾਂ ਲੱਗਣ, ਸਪਰ ਲੱਗਣ ਤੇ ਸਾਡਾ ਬਚਾਅ ਹੋ ਸਕੇ ਤੇ ਪਿੰਡ ਵਾਸੀਆਂ ਨੂੰ ਸਾਡੀ ਰਾਹਤ ਦਵਾਈ ਜਾਵੇ।